ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਰਾਜ ਦਾ ਜਾ ਪੇ ਫੋਨ ਆ ਗਿਆ ਕਿ ਜਿਹੜਾ ਰਾਤ ਸਮਾਨ ਕਿਹਾ ਤਾ, ਕਹਿੰਦਾ ਲਿਆਇਆ ਜਾ ਕੇ। ਮੈਂ ਕਿਹਾ ਹੁਣ ਜਾਂਦਾ ਲੈਣ। ਕਹਿੰਦਾ ਅਸੀਂ ਤੁਰੇ ਹੋਏ ਪਹੁੰਚਣੇ ਵਾਲੇ, ਕਹਿੰਦਾ ਜਾ ਕੇ ਫਟਾਫਟ ਲਿਆ। ਇੱਕ ਗਲੂ ਜਿਹਾ ਲੈ ਕੇ ਆਉਣਾ, ਇੱਕ ਗੋਲ ਜਿਹੀ ਰਬੜ ਜਿਹੀ ਲੈ ਕੇ ਆਉਣੀ ਹੈ। ਤੇ ਲਿਆਈਏ ਤੇ ਲਵਾ ਦਈਏ ਫਿਰ ਸੀਟ ਉੱਪਰ। ਤੇ ਹੁਣ ਤੱਕ ਤਾਂ ਟਾਇਲ ਵੀ ਉੱਪਰ ਸੁੱਕ ਗਈ ਹੋਣੀ। ਵੈਸੇ ਜਿਹੜੀ ਸਾਈਡ ਨੂੰ ਸੀਟ ਰੱਖਣੀ ਆ ਉਹ ਸਾਈਡ ਟਾਇਲ ਦਾ ਦਬਾਅ ਹੈ ਨਾ, ਉਹਦਾ ਸੀਟ ਦਾ ਦਬਾਅ ਨਹੀਂ ਹੈ ਕਿ ਸੀਟ ਇੱਧਰਲੀ ਸਾਈਡ ਤੇ ਟਾਇਲ ਇੱਧਰ ਹੈ। ਕਿ ਸੀਟ ਜਿੱਥੇ ਸੀਟ ਰੱਖਣੀ ਉਹ ਸਾਈਡ ਟਾਇਲ ਪੁਰਾਣੀ ਓ ਹੈ, ਨਵੀਂ ਨਹੀਂ ਹੈਗੀ। ਤੇ ਚੱਲੀਏ ਹੁਣ ਲਿਆਈਏ, ਚੱਕੀ ਬੁਲਟ ਦੀ ਚਾਬੀ। ਤੇ ਲੋ ਜੀ, ਸਮਾਨ ਲਿਆਂਦਾ ਆਪਾਂ ਨੇ। ਹੋ ਜਾ ਬੰਦ, ਚਾਬੀ ਹੋ ਗਈ। ਤੇ ਲਾਈਏ ਗੇਟ।
ਕਰਤਾ ਫੋਨ ਉਹਨੂੰ?
ਉਹਦਾ ਆਪੇ ਆ ਲਿਆ ਤਾਂ।
ਗੱਲ ਹੋ ਲਈ?
ਇੱਕ ਵਾਰ ਫੇਰ ਕਰ ਦਿੰਦਾ ਮੈਂ ਕੀ ਸਮਾਨ ਲਿਆਇਆ ਮੈਂ। ਇਹ ਆਇਆ ਆਪਣਾ।
ਨਾ ਉਹਨੂੰ ਪੁੱਛਿਆ ਨੀ ਉਹਨੇ?
ਹਾਂਜੀ,
ਗੱਲ ਨਹੀਂ ਕਰਾਈ?
ਕਿਹਦੀ? ਹਾਂ, ਕਰਾ ਦਿੱਤੀ, ਕਹਿੰਦਾ ਆ ਗਿਆ ਬਸ।
ਅੱਛਾ।
ਹਮ, ਇਹ ਆਇਆ ਸਾਢੇ ਕੁ ਤਿੰਨ ਸੌ, ਤਿੰਨ ਸੌ ਪੰਤਾਲੀ ਦਾ ਨਾ, ਤਿੰਨ ਸੌ ਸੱਠ ਦਾ।
ਤਿੰਨ ਸੌ ਸੱਠ ਦਾ ਉਹ ਵੀ।
ਹਾਂ, ਲਿਖ ਲਿਓ। ਤੇ ਬਾਕੀ ਦੇਖਦੇ ਹੁਣ ਕਾਦ ਹੁੰਦਾ, ਕਾਦ ਫਿਟਿੰਗ ਕਰਾਉਣਾ। ਤੇ ਅੱਜ ਮਸ਼ੀਨ ਠੀਕ ਕਰਾਉਣੇ ਵਾਲੇ ਨੂੰ ਵੀ ਬੁਲਾਈਏ। ਆ ਲਿਖਿਆ ਹੋਇਆ ਰੇਟ ਹੈ
ਉਹ ਤਾਂ ਫੈਬਰਿਕ ਹਾਂ, ਜੋੜਨੇ ਦਾ।
ਨਾ, ਗਲੂ ਹੀ ਆਉਂਦਾ ਹੈ। ਹਾਂ, ਹਮ, ਬਾਕੀ ਆ ਰਬੜ ਜੀ ਹੈ।
ਆਹ ਰਬੜ ਪਾਣੀ ਲੀਕ ਹੋਣ ਤੇ ਆਲੇ ਦੁਆਲੇ।
ਹਾਂਜੀ, ਚਿੱਟੀ ਨਹੀਂ, ਕਾਲੀ ਹੈ।
ਕਾਲੀ ਹੈ, ਰਬੜ ਹੁੰਦੀ ਹੈ।
ਹੂੰ, ਚੱਲ ਦੇਖਦੇ ਹੁਣ ਕਾਦ ਆਉਂਦੇ ਆ। ਤੇ ਲਓ ਜੀ, ਅੱਜ ਫੇਰ ਮੂਲੀ ਵਾਲੇ ਪਰੌਂਠੇ ਬਣਨੇ। ਧਨੀਆ ਦਾ ਆਹ ਹੋਇਆ, ਦੇਖੋ ਕਿੱਦਾਂ ਇਕੱਠਾ ਜਿਹਾ ਹੋ ਗਿਆ। ਪਤਾ ਨਹੀਂ ਬਾਲਟੀ ਜਿਹੜਾ ਅਸੀਂ ਪਾਣੀ ਲਾਇਆ ਇਕੱਠਾ ਤਾਂ ਇਕੱਠਾ ਹੋ ਗਿਆ, ਵੈਸੇ ਵਿੱਚ ਵਿੱਚ ਲੱਗਿਆ ਵਾ
ਉਹ ਪਾਣੀ ਗਲ ਹੜ ਕੇ ਇੱਧਰ ਚਲੇ ਗਿਆ।
ਸਾਰੀ ਹੈ ਨਾ। ਮੋਟਰ ਪਾ ਸੋਹਣਾ ਹੋ ਗਿਆ, ਮੋਟਰ ਪਾ ਤੋੜ ਲਿਆ ਵਾ।
ਲਿਆਉਂਦਾ ਤਾਂ ਹੈ ਨਹੀਂ।
ਮੈਂ ਕਿਹਾ ਹਲੇ ਵੱਜ ਜਾਵੇ ਥੋੜਾ ਜਿਹਾ ਹੋਰ।
ਥੋੜਾ ਥੋੜਾ ਲਿਆਂਦਾ, ਸਬਜ਼ੀ ਭਾਜੀ ਚ ਪਾ ਹੋ ਜਾਂਦਾ।
ਹੂੰ, ਪਾਲਕ
ਪਾਲਕ ਵੀ ਹੋ ਗਈ ਐਂ ਤਾਂ।
ਕਿਆਰੀ ਤਾਂ ਸਾਡੀ ਸੋਹਣੀ ਹੋ ਗਈ। ਇੱਧਰ ਰਹੇਗੀ, ਇੱਧਰ ਰਹੇਗੀ, ਉੱਧਰ ਹੀ ਕੰਮ ਉਲਝ ਗਿਆ ਬਹੁਤ।
ਹੂੰ। ਚਲ,
ਹੂੰ,
ਪਾਣੀ ਲਾਤਾ ਤੂੰ ਤਾਂ ਇੱਥੇ?
ਪਾਣੀ ਲਾਤਾ ਤਾ, ਕੱਲ੍ਹ ਨੂੰ ਫੇਰ ਲਾ ਕੇ ਆਉਂਗਾ। ਸਾਗ ਤਾਂ ਸਾਡਾ ਉੱਥੇ ਹੀ ਖੜ ਗਿਆ। ਵੱਢਦੀ ਹੈ ਨਾ ਮੰਮੀ ਇੱਕ ਵਾਰ।
ਧੁੱਪ ਨੀ, ਧੁੱਪ ਨਹੀਂ ਆਉਂਦੀ।
ਹੂੰ,
ਜਿੱਦਣ ਬਣਾਉਂਗੀ ਉਦਣ ਵੱਢ ਲੂੰਗੀ।
ਲੋ ਬਾਈ, ਟਾਇਲਟ ਸੀਟ ਲਾਉਣੇ ਵਾਲਾ ਬੰਦਾ ਆ ਗਿਆ
ਟਾਇਲ ਡਾਊਨ ਕਰਕੇ ਲਾ ਗਿਆ।
ਹੈ।
ਆ ਟਾਇਲ ਡਾਊਨ ਕਰਕੇ ਲਾ ਗਿਆ।
ਕੱਲ ਗੰਦ ਬਹੁਤ ਪੈ ਗਿਆ, ਸਾਰਾ ਏਰੀਆ ਸਾਫ਼ ਹੋਊਗਾ ਹੁਣ।
ਆ ਤੇਰੀ ਤਸਲਾ ਚ ਕਿੱਥੇ ਕਿਹਨੇ ਰੱਖਿਆ ਹੈ?
ਇਹ ਮਿੱਟੀ ਹੈ।
ਮਿੱਟੀ ਹੈ ਤੇ ਹੇਠਾਂ ਤਾਂ ਤਰਦੇ ਨੂੰ ਇਹਨੇ ਗਿਰ ਜਾਣਾ ਆ, ਤੇਰਾ ਭੰਨ ਦੇਣਾ।
ਹੂੰ, ਇਹਨੂੰ ਐ ਪਰ ਰੱਖਿਆ ਵਾ।
ਹੌਲੀ ਹੌਲੀ ਹੌਲੀ।
ਤੇ ਤਾਂ ਨੂੰ ਲਿਆ ਤੂੰ।
ਹੂੰ ਲਾਈਟ ਵਾਲਾ।
ਬਾਲ ਦੇ।
ਲਾਇਆ ਉਹਨਾਂ ਨੇ ਤੁਹਾਨੂੰ।
ਹੂੰ ਦੂਈ ਵਾਰ ਲੋਟ ਆ ਜੂ। ਤਾਂ ਕੰਮ ਕਰਤਾ ਵੀ, ਗਲੂ ਵੀ ਲਾਤਾ ਸਾਈਡਾਂ ਤੋਂ, ਤੇ ਸੀਟ ਹਿੱਲਦੀ ਨਹੀਂ ਹੈ ਨਾ ਇਹਦੇ ਨਾਲ।
ਲੈ ਜਮਾਂ ਨਹੀਂ ਜੀ,
ਸਾਈਡਾਂ ਮਾ ਵੀ ਲਾਤੀ ਪਿਛਲੇ ਪਾਸੇ।
ਮਤਲਬ ਹੀ ਨਹੀਂ ਜੀ।
ਹੂੰ ਲਾਉਣੀ ਨਹੀਂ।
ਟੂਬ ਲਾਈ ਟੂਬ।
ਅੱਛਾ, ਚੜ ਜਾਂਦੀ ਹੈ ਨਾ ਇਹ।
ਚਾਹੀ ਇਸ ਕੈਮੀਕਲ ਹੁੰਦੇ ਜੀ।
ਅੱਛਾ, ਕਿੰਨੇ ਘੰਟੇ ਬਾਅਦ ਸੁੱਕ ਜਾਂਦੀ ਹੈ?
ਲੈ, ਦੋ ਢਾਈ ਘੰਟੇ ਤੱਕ ਸੁੱਕ ਜਾਣਾ ਇਹਨੇ ਐਨ ਪੂਰੀ ਤਰ੍ਹਾਂ।
ਅੱਛਾ, ਕੱਲ੍ਹ ਨੂੰ ਇਸਤੇਮਾਲ ਕਰੀਏ ਹੈ ਇਹਦਾ।
ਸ਼ਾਮ ਨੂੰ ਕਰ ਲੂੰਗਾ।
ਕੱਲ੍ਹ ਨੂੰ ਕਰ ਲੂੰਗਾ, ਸੁੱਕ ਲੈਣ ਦੇ ਇੱਕ ਦਿਹਾੜੀ ਪੂਰੀ। ਪਹਿਲਾਂ ਦੂਏ ਲੋਟ ਲਾਈ ਚੱਕ ਕੇ ਤੇ ਹੁਣ ਬਾਹਰ ਬਾਹਰ ਭਰਦੇ ਆ। ਹਾਂਜੀ ਉਸਤਾਦ ਜੀ, ਕਾ ਚਲਾਈਏ?
ਪਰਸੋਂ ਕੱਲ੍ਹ ਨੂੰ ਚਲਾ ਲਿਓ ਸਵੇਰੇ ਸਾਜਰੀ।
ਪਰਸੋਂ ਹਾਜ਼ਰੇ।
ਹੋਰ ਜੀ।
ਨਾ ਵੀ ਲਾਤੇ ਸਾਰੇ ਪੈਂਚਰ। ਖੁੱਲ ਗਈ ਉਹ?
ਇੱਕ ਮਿੰਟ ਯਾਰ।
ਗਿੱਲੇ ਹੱਥ ਹੈ।
ਉਹ ਸਿਲੀਕੋਨ ਕਰਕੇ ਉਹ ਚਿੜੀ ਇਹ ਜਾਂਦਾ ਹੱਥ।
ਅੱਛਾ,
ਤਾਂ ਹੱਥ ਨਾਲ ਦੀ ਰਾਣੀ ਖੁੱਲਦਾ ਇਹ ਲੈ।
ਲੈ ਖੁੱਲ ਗਿਆ ਢੱਕਣ ਤੇਰਾ ਪਿਛਲਾ।
ਕਿਹੜਾ?
ਪਿਛਲਾ ਟਾਈਟ ਨਹੀਂ ਹੋਇਆ।
ਉਹ ਇਹਦਾ ਏਦਾਂ ਹੀ ਰਹਿੰਦੀ ਇਹ।
ਹੂੰ
ਇਹਨਾਂ ਚੂੜੀ ਐਂਗਵਾਲ ਦੀ ਲੰਬੀ ਹੁੰਦੀ।
ਹੈ।
ਐਂਗਵਾਲ ਦੀ ਚੂੜੀ ਕਈ ਵਾਰ ਲੰਬੀ ਹੁੰਦੀ।
ਅੱਛਾ, ਚੱਲ ਵੀ।
ਠੀਕ ਠੀਕ ਠੀਕ। ਚਲੋ ਕੋਈ ਗੱਲ ਨੀ, ਕੋਈ ਗੱਲ ਨੀ।
ਤੇ ਲੋ ਜੀ, ਹੁਣ ਸਫਾਈ ਅਭਿਆਨ ਚੱਲ ਪਿਆ। ਇੱਧਰ ਕਰਤਾ ਸਾਰਾ ਸਾਫ਼, ਸਾਰਾ ਗੰਦ ਇੱਧਰੋਂ ਕੱਢਤਾ ਮਿੱਟੀ ਮੁੱਟੀ ਜੀ। ਤੇ ਆਹ ਹੁਣ ਲੈ ਜਾਣਾ ਇੱਧਰ ਮੂਹਰੇ ਨੂੰ। ਇਹਦੀ ਢਾਲ ਖਤਮ ਹੁੰਦੀ ਉੱਥੇ, ਢਾਲ ਉੱਧਰ ਨੂੰ ਜਾਂਦੀ ਹੈ। ਇਸ ਤੱਕ ਪਾਣੀ ਖੜਾ ਤੇ ਅੱਗੇ ਉੱਧਰੋਂ ਢਾਲ ਆ। ਪਾਣੀ ਸਾਰਾ ਪਰ ਮੈਂ ਖਿੱਚ ਕੇ ਉੱਧਰ ਨੂੰ ਲੈ ਜਾਣਾ ਵਾਪਸ। ਚੱਲੀਏ ਲੈ ਕੇ ਹੁਣ ਮੂਹਰੇ ਨੂੰ। ਤੇ ਲੋ ਜੀ, ਘਰ ਕੰਮ ਗਿਆ ਨਿਬੜ ਤੇ ਹੁਣ ਚੱਲੀਏ ਆਪਾਂ ਮੋਟਰ ਪਾ। ਕੱਲ੍ਹ ਵੀ ਨਹੀਂ ਜਾ ਹੋਇਆ, ਕੱਲ੍ਹ ਵੈਸੇ ਇੱਕ ਗੇੜਾ ਮਾਰਿਆ ਸੀਗਾ ਫਟਾਫਟ। ਤੇ ਹੁਣ ਚੱਲਦੇ। ਕਿਆ ਲੈ ਕੇ ਆਉਣਾ ਮੈਂ?
ਧਨੀਆ।
ਧਨੀਆ। ਚੱਲ ਦੇਖ, ਤੋੜਦੇ ਆ ਉੱਪਰ ਉੱਪਰ ਤੋੜਦੇ ਆ ਮੈਂ ਸਾਰੀ।
ਉਹ ਥੋੜਾ ਤੋੜ ਲਿਆ ਸਾਰਾ, ਥੋੜਾ ਉੱਤੇ ਵਾ, ਜਿੰਨਾ ਕੁ ਪਾਉਣਾ ਉਹਨਾਂ ਕੁ ਤੋੜ ਲਿਆ ਬਸ, ਬਾਕੀ ਕੱਲ ਨੂੰ ਸੀ।
ਬਟ ਠੀਕ ਹੈ ਜੀ। ਤੇ ਹੁਣ ਚੱਲੀਏ ਆਪਾਂ ਮੋਟਰ ਪਰ। ਲੋ ਜੀ, ਪਹੁੰਚ ਗਏ ਮੋਟਰ ਪਾ। ਤੇ ਪਹਿਲਾਂ ਤੋੜੀਏ ਧਨੀਆ, ਧਨੀਆ ਤੋੜ ਕੇ ਲੈ ਕੇ ਚੱਲੀਏ ਘਰ ਨੂੰ।
ਤੇ ਲੋ ਜੀ, ਇੱਕ ਗੁੱਛੀ ਤੋੜ ਲਈ ਧਨੀਏ ਦੀ, ਨਾਲੇ ਤੋੜ ਕੇ ਲੈ ਕੇ ਚੱਲੀਏ ਨਿੰਬੂ। ਤੇ ਇੱਧਰ ਮੈਂ ਪਾਣੀ ਵੀ ਛਿੜਕਦਾ ਦੁਬਾਰਾ ਫੇਰ ਸਾਰੇ ਪਾਸੇ, ਉੱਧਰ ਵੀ ਛੱਡਤਾ ਕਿਆਰੀ 'ਚ। ਤੇ ਮਿਰਚਾਂ ਹਲੇ ਮਿਰਚਾਂ ਦਾ ਲੈ ਗਿਆ ਸੀਗਾ ਹਲੇ ਮੈਂ ਦੁਬਾਰਾ, ਇਹ 'ਚ ਵੀ ਪਾਣੀ ਲਾਤਾ ਦੁਬਾਰਾ, ਫੁੱਲ ਆਉਣ ਲੱਗ ਗਏ ਫੇਰ। ਹਫ਼ਤੇ ਤੱਕ ਲੈ ਕੇ ਆਉਂਗਾ, ਫੇਰ ਹੋ ਜਾਣੀ ਮਿਰਚ ਐਨ। ਨਿੰਬੂ ਲੈ ਚੱਲੀਏ, ਨਿੰਬੂ ਹੋ ਗਏ ਸੋਹਣੇ। ਪੰਜ ਕੁ ਨਿੰਬੂ ਲੈ ਜਾਂਦਾ, ਦੋ ਤਿੰਨ ਦਿਨ ਨਿਕਲ ਜਾਂਦੇ ਆ। ਤੇ ਲੋ ਜੀ, ਸਮਾਨ ਕਰ ਲਿਆ ਪੈਕ, ਚੱਲੀਏ ਹੁਣ ਘਰ ਨੂੰ। ਦੁਪਹਿਰ ਦੇ ਇੱਕ ਵੱਜ ਗਿਆ ਤੇ ਧੁੱਪ ਦੇਖੋ, ਬੱਦਲਬਾਈ ਵੀ ਹੋਈ ਵੀ ਹਲਕੀ ਹਲਕੀ, ਧੁੱਪ ਇੰਨੀ ਆ ਤਿੱਖੀ ਨਹੀਂ ਆ ਰਹੀ ਇੰਨੀ। ਆ ਦੇਖੋ, ਜਿਹੜਾ ਸ਼ਾਮ ਹੋ ਗਈ ਹੁੰਦੀ ਇੱਕ ਨਾ ਧੁੱਪ ਹੋਈ ਵੀ ਹੈ ਮੱਧਮ ਜੀ। ਤੇ ਲਾਈਏ ਜਿੰਦਾ ਤੇ ਚੱਲੀਏ ਘਰ ਨੂੰ। ਜਿੰਦਾ ਦਿੱਤਾ ਲਾ ਤੇ ਕੁੱਤੇ ਦੇਖੋ ਲੁੱਕ ਨੂੰ ਗਿਆ ਹੋਇਆ। ਹੋਏ ਭੱਜ ਲਿਆ। ਲੈ ਵੀ ਪਿਛਲਾ ਖੇਤ ਵੀ ਆਪਣਾ ਹਰੇ ਹੀ ਮਾਰਨ ਲੱਗ ਗਿਆ। ਦੇਖੋ ਕਣਕ ਸੋਹਣੀ ਨਿਕਲੀ ਪਿਛਲੇ ਖੇਤ 'ਚ ਵੀ, ਮੁਰਲੇ 'ਚ ਵੀ ਐਨ ਮੁਰਲੇ 'ਚ ਮੂਹਰੇ ਮੂਹਰੇ ਘੱਟ ਨਿਕਲੀ ਹਲੇ। ਹੁੰਦਾ ਇੱਧਰ ਮੂਹਰੇ ਮੂਹਰੇ ਘੱਟ ਨਿਕਲੀ, ਉਹ ਬੈਕ ਸਾਈਡ ਸੋਹਣੀ ਨਿਕਲ ਗਈ। ਉਹ ਦੇਖੋ ਕਿੰਨੀ ਹਰੇ ਮਾਰਦਾ ਖੇਤ। ਲੈ ਬਈ ਘਾਹ ਦੇਖੋ ਆਪਣਾ ਕਿੰਨਾ ਸੋਹਣਾ ਹਰਿਆ ਭਰਿਆ ਹੋ ਗਿਆ ਐਨ। ਹੁਣ ਇੱਕ ਵਾਰ ਕਟਿੰਗ ਹੋ ਜਾਵੇ ਫੇਰ ਵਧੀਆ ਇਹਦੀ। ਲੈ ਬਈ ਚੱਲੀਏ ਬਈ ਹੁਣ। ਤੇ ਲੋ ਜੀ, ਘਰਾਂ ਪਹੁੰਚ ਗਏ। ਦੇਖ ਅੰਮੀ ਧਨੀਆ ਬਹੁਤ ਹੈ,
ਹਾਂ, ਬਹੁਤ ਸੋਹਣਾ।
ਦੇਖਿਓ। ਹੂੰ ਲਾਤਾ ਗੇਟ ਤੇ ਨਹਾਈਏ ਹੁਣ। ਪਾਣੀ ਅੰਦਰ ਹੈ ਨਾ ਅੰਮੀ? ਪਾਤਾ ਟੈਂਕੀ 'ਚ ਪਾਣੀ ਅੱਜ। ਜਦ ਦੀ ਅਸੀਂ ਟੈਂਕੀ ਰੱਖੀ ਤੇ ਪਹਿਲੀ ਵਾਰ ਖਤਮ ਹੋਈ ਦੀ ਸਾਡੀ ਟੈਂਕੀ, ਕਿਉਂਕਿ ਹੁਣ ਆ ਗਿਆ ਸਿਆਲ। ਸਿਆਲ 'ਚ ਪਾਣੀ ਦੂਏ ਲੋਟੇ ਆ ਜਾਂਦਾ ਬਿਨਾਂ ਮੋਟਰ ਟੁੱਲੂ ਪੰਪ ਲਾਏ ਤੇ। ਮਤਲਬ ਪਹਿਲਾਂ ਟੁੱਲੂ ਪੰਪ ਲਾ ਕੇ ਪਾਣੀ ਖਿੱਚਦੇ ਹੁੰਦੇ ਤੇ ਕਿ ਤਾਂ ਪਾਣੀ ਆਉਂਦਾ ਤਾ, ਹੁਣ ਬਿਨਾਂ ਹੀ ਟੁੱਲੂ ਪੰਪ ਦੇ ਪਾਣੀ ਆਈ ਜਾਂਦਾ ਆਟੋਮੈਟਿਕ। ਤੇ ਫਿਰ ਟੁੱਲੂ ਪੰਪ ਲਾਉਂਦੇ ਤੇ ਟੈਂਕੀ 'ਚ ਪਾਣੀ ਜਾਈ ਜਾਂਦਾ ਤਾ, ਕਿਉਂ ਟੈਂਕੀ ਦਾ ਪਾਣੀ ਅਸੀਂ ਹਾਲੇ ਕੱਢਦੇ ਨਹੀਂ ਸੀਗੇ। ਤੇ ਹੁਣ ਟੈਂਕੀ ਦੇ ਪਾਣੀ ਨਾਲ ਨਹਾਤੇ ਆ ਤਿੰਨ ਚਾਰ ਵਾਰ, ਉਹਦੇ ਨਾਲ ਖਾਲੀ ਹੋ ਗਈ ਫਿਰ ਟੈਂਕੀ। ਚਾਰ ਦਿਨ ਹੀ ਅਸੀਂ ਮੋਟਰ ਚਲਾਈ, ਬਿਨਾਂ ਮੋਟਰ ਚਲਾਏ ਤੇ ਹੀ ਪਾਣੀ ਭਰੀ ਗਿਆ ਸਾਡਾ। ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਮਸ਼ੀਨ ਠੀਕ ਕਰਨ ਵਾਲਾ ਫੇਰ ਨਹੀਂ ਆਇਆ ਅੱਜ ਵੀਰਾ। ਤੇ ਦਿਨ ਚੜ੍ਹ ਜਾਂਦਾ, ਦਿਨ ਛਿਪ ਜਾਂਦਾ, ਦਿਨਾਂ ਦਾ ਲੱਗਦਾ ਨਹੀਂ ਪਤਾ ਹੁਣ। ਕਈ ਵਾਰ ਔਖਾ ਦਿਨ ਲੱਗਦਾ, ਕਈ ਵਾਰ ਦਿਨ ਪਤਾ ਹੀ ਨਹੀਂ ਲੱਗਦਾ ਕੱਲ੍ਹ ਲੰਘ ਗਿਆ ਕੱਲ੍ਹ ਨਹੀਂ। ਤੇ ਕੱਲ੍ਹ ਮੈਨੂੰ ਫੋਨ ਆਇਆ ਸੀਗਾ, ਜਿਹੜੀ ਅਸੀਂ ਰਸੋਈ ਤਿਆਰ ਕਰਵਾਈ ਜਿਨ੍ਹਾਂ ਤੋਂ, ਸ਼ੇਰਾ ਜੋਤ ਵਾਲਿਆਂ ਤੋਂ, ਉਹਨਾਂ ਮੈਂ ਫੋਨ ਮੈਸੇਜ ਆਇਆ ਸੀਗਾ ਕਿ ਤੁਸੀਂ ਰਸੋਈ ਤਿਆਰ ਕਰਾਉਣੀ ਹੁਣ ਕਿ ਬਾਅਦ ਚੋਂ ਕਰਾਉਣੀ ਆ। ਮੈਂ ਕਿਹਾ ਹਾਲੇ ਤਾਂ ਕਰਾ ਨਹੀਂ ਹੋਣੀ, ਕਿਉਂਕਿ ਮੈਨੂੰ ਪਤਾ ਨਹੀਂ ਹਾਲੇ ਵਿੱਚ ਕਿਆ ਕਿਆ ਵਿੱਚ ਲੱਗਣਾ, ਕਿਆ ਕਿਆ ਨਹੀਂ ਲੱਗਣਾ, ਕਿੱਧਰ ਨੂੰ ਲੱਗਣੀ, ਕਿੱਧਰ ਨੂੰ ਨਹੀਂ ਸਹੀ ਲੱਗਣੀ। ਮਤਲਬ ਫਿਰ ਮੈਨੂੰ ਪਤਾ ਨਹੀਂ ਲੱਗਣਾ ਇੰਨਾ। ਸ਼ੈ ਵਿੱਚ ਸ਼ੈਂਕ ਵੀ ਆਉਣੇ ਆ, ਵਿੱਚ ਆਪਣਾ ਉਹ ਵੀ ਆਉਣਾ, ਆਪਣਾ ਕੀ ਕਹਿੰਦੇ ਆ, ਕਾਫੀ ਕੁ ਕਾਫੀ ਕੁਝ ਲੱਗਣਾ ਹਾਲੇ। ਤਾਂ ਪਲੱਗ ਵੀ ਲੱਗਣੇ ਆਪਣੇ, ਜਿਹੜੀ ਆਪਣੀ ਉਹ ਫਰਿੱਜ ਦਾ ਪਲੱਗ ਹੈ ਉਹ ਝੀਰੀ ਮਾਰ ਕੇ ਹਾਲੇ ਦੁਬਾਰਾ ਸਾਈਡ ਲੱਗਣਾ ਹਾਲੇ, ਉਹਨਾਂ ਨੇ ਪੈਪ ਪਾਏ ਨਹੀਂ ਹਾਲੇ। ਔਰ ਕਾਫੀ ਕੰਮ ਆਉਣਾ, ਚਿਮਨੀ ਲਿਆ ਕੇ ਲਾਉਣੀ ਹਾਲੇ। ਅਤੇ ਮੈਂ ਕਿਹਾ ਚੱਲ ਹਾਲੇ ਬਾਅਦ 'ਚੋਂ ਦੇਖਾਂਗੇ। ਅਤੇ ਬਾਕੀ ਚੱਲੀ ਜਾਂਦਾ। ਅਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਅਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਅਤੇ ਅੱਜ ਦਾ ਬਲੌਗ ਹੈਗਾ ਛੋਟਾ ਜਿਹਾ ਹੀ ਹੈ, ਦਸ ਕੁ ਮਿੰਟ ਦਾ ਹੀ ਬਣੂਗਾ ਸ਼ਾਇਦ। ਅਤੇ ਕਰਦੇ ਵੀਡੀਓ ਬੰਦ ਅਤੇ ਮਿਲਦੇ ਕਿਸੇ ਅਗਲੇ ਬਲੌਗ 'ਚ।